ਬਾਕੀ ਨੂੰ। ਕੁਝ ਚੋਣਵੇਂ ਸਿੱਖ ਨਾਲ ਲਏ, ਇੱਥੋਂ ਤੁਰੇ ਨੇ ਤੇ ਇੱਥੇ ਹੁਣ ਇੱਕ ਲਾਲ ਚੰਦ ਨਾਂ ਦਾ ਪੰਡਤ ਸੀ, ਉਹਨੇ ਵੇਖਿਆ ਬੜੀਆਂ ਹਜ਼ੂਮ ਹੈ, ਬੜੀ ਸੰਗਤਾਂ ਗੁਰੂ ਸਾਹਿਬ ਦੇ ਨਾਲ ਨੇ ਤੇ ਗੁਰੂ ਸਾਹਿਬ ਮੱਥੇ ਵੀ ਟੇਕਦੀਆਂ ਨੇ। ਹੁਣ ਉਸ ਨੂੰ ਅਹੰਕਾਰ ਵੀ ਮੈਂ ਵੱਡੀ ਉਮਰ ਦਾ, ਇੰਨਾ ਸਤਿਕਾਰ ਮੇਰਾ ਨਹੀਂ ਹੈ ਵੀ ਜਿਤਨਾ ਇਹ ਬਾਲਕ ਦਾ ਹੋ ਰਿਹਾ। ਉਹਨੇ ਪੁੱਛਿਆ, ਕੌਣ ਹੈ ਇਹ? ਇੱਕ ਸਿੱਖ ਨੇ ਕਿਹਾ, ਸਾਡੇ ਗੁਰੂ ਸਾਹਿਬ ਨੇ, ਗੁਰੂ ਹਰਕ੍ਰਿਸ਼ਨ ਸਾਹਿਬ। ਕਹਿੰਦਾ, ਹਰਕ੍ਰਿਸ਼ਨ ਸਾਹਿਬ? ਇੱਕ ਸਾਡੇ ਕ੍ਰਿਸ਼ਨ ਜੀ ਹੋਏ ਨੇ ਜਿਨ੍ਹਾਂ ਗੀਤਾ ਲਿਖੀ ਹੈ। ਜੇ ਹਰ ਕ੍ਰਿਸ਼ਨ ਨੇ ਵੀ ਕ੍ਰਿਸ਼ਨ ਹਰ ਵੀ ਲਾਇਆ ਹੋਇਆ ਤੇ ਗੀਤਾ ਦੇ ਅਰਥ ਕਰਕੇ ਦੱਸਣ, ਫਿਰ ਮੈਂ ਤਾਂ ਮੰਨਾਂਗਾ ਗੁਰੂ ਨੇ। ਜਦੋਂ ਸਿੱਖ ਨੇ ਕਿਹਾ ਤਾਂ ਗੁਰੂ ਸਾਹਿਬ ਨੇ ਕਿਹਾ, ਬੁਲਾ ਉਸ ਨੂੰ। ਲਾਲ ਚੰਦ ਪੰਡਿਤ ਨੂੰ ਬੁਲਾਇਆ ਗਿਆ ਤੇ ਗੁਰੂ ਸਾਹਿਬ ਕਹਿੰਦੇ ਵੀ ਗੀਤਾ ਦੇ ਅਰਥ ਕਰਨ ਦੇ ਨਾਲ ਕੋਈ ਗੁਰੂ ਨਹੀਂ ਬਣ ਜਾਂਦਾ। ਇੱਕ ਦਿਮਾਗੀ ਖੇਡ ਹੈ, ਇੱਕ ਪੜ੍ਹਾਈ ਹੈ ਵੀ ਅਰਥ ਕੋਈ ਵੀ ਕਰ ਸਕਦਾ। ਹੁਣ ਕੋਈ ਬੰਦਾ ਕਹੇ ਮੈਨੂੰ ਬਾਣੀ ਬੜੀ ਯਾਦ ਹੈ, ਠੀਕ ਹੈ ਜੀ, ਕੋਈ ਬੰਦਾ ਕਹੇ ਕਿ ਮੈਨੂੰ ਗੁਰੂ ਗ੍ਰੰਥ ਸਾਹਿਬ ਪੂਰਾ ਹੀ ਯਾਦ ਹੈ, ਮੁਬਾਰਕ ਹੈ। ਪਰ ਜੇ ਗੁਰਬਾਣੀ ਦੇ ਇੱਕ ਹੁਕਮ ਅਨੁਸਾਰ ਨਾ ਤੁਰਦਾ ਹੋਵੇ ਬੰਦਾ, ਤਾਂ ਫਿਰ ਤੁਸੀਂ ਕੋਈ ਮੋਬਾਈਲ ਨੂੰ ਵਿੱਚ, ਮੋਬਾਈਲ 'ਚ ਮੈਮਰੀ ਹੈ ਨਾ, ਪੂਰਾ ਗੁਰੂ ਗ੍ਰੰਥ ਸਾਹਿਬ ਲੋਡ ਉਹਦੇ ਵਿੱਚ, ਅੰਮ੍ਰਿਤ ਕੀਰਤਨ ਵੀ ਲੋਡ ਹੈ, ਕਈ ਵਿਦਵਾਨਾਂ ਦੀ ਕਿਤਾਬਾਂ ਲੋਡ ਨੇ, ਉਹ ਯਾਦ ਕੀਤਾ ਹੋਇਆ ਉਸਨੇ, ਫਿਰ ਮੋਬਾਈਲ ਤੋਂ ਬੜਾ ਵੱਡਾ ਸੰਤ ਬਣ ਗਿਆ। ਕਿਸੇ ਚੀਜ਼ ਨੂੰ, ਸ਼ਬਦ ਨੂੰ ਯਾਦ ਕਰਨਾ ਕੋਈ ਵੱਡੀ ਗੱਲ ਨਹੀਂ, ਗੱਲ ਹੈ ਕਿ ਸ਼ਬਦ ਅਨੁਸਾਰ ਤੁਰਨਾ। ਜੇ ਬਾਣੀ ਅਸੀਂ ਪੜ੍ਹੀਏ, ਭਾਖਿਆ ਭਾਉ ਅਪਾਰ, ਜਪਜੀ ਸਾਹਿਬ ਸਾਨੂੰ ਕੰਠ ਹੈ, ਤੇ ਅਸੀਂ ਹਰ ਨਾਲ ਕੌੜਾ ਬੋਲਦੇ ਹੋਈਏ, ਫਿਰ ਉਸ ਬਾਣੀ ਪੜ੍ਹਨ ਦਾ ਫਾਇਦਾ ਕੀ? ਗੁਰੂ ਅਮਰਦਾਸ ਮਹਾਰਾਜ ਜਦੋਂ ਇੱਕ ਪੰਡਤ ਆ ਕੇ ਚਰਚਾ ਕਰਨ ਲੱਗਾ ਨਾ ਵੀ ਮੈਨੂੰ ਬੜੇ ਗ੍ਰੰਥ ਆਉਂਦੇ ਨੇ, ਮੈਂ ਬੜੀ ਸਟੱਡੀ ਕੀਤੀ, ਮੇਰੇ ਨਾਲ ਬਹਿਸ ਕਰੋ, ਤੇ ਸਾਹਿਬ ਨੇ ਗੱਲ ਲਿਖੀ ਸੀ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਕਸ਼ਮੀਰ ਗਏ ਗੁਰੂ ਸਾਹਿਬ ਮੱਟਨ ਸਾਹਿਬ, ਉੱਥੇ ਬ੍ਰਹਮਦਾਸ ਆ ਕੇ ਜਦੋਂ ਬਹਿਸ ਕਰਦਾ ਤੇ ਸਾਹਿਬ ਨੇ ਕਿਹਾ, ਜੇ ਤੂੰ ਇਹਨੇ ਕਿਤਾਬਾਂ ਪੜ੍ਹੀਆਂ ਨੇ, ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਭਰੀਆਂ ਸਾਥ, ਪੜ੍ਹ ਪੜ੍ਹ ਬੇੜੀ ਪਾਈਆਂ, ਪੜ੍ਹ ਪੜ੍ਹ ਗੱਡੀਆਂ ਖਾਤ, ਪੜ੍ਹੀਆਂ ਜੇਤੇ ਬਰਸ ਬਰਸ, ਪੜ੍ਹੀਆਂ ਜੇਤੇ ਮਾਸ, ਪੜ੍ਹੀਆਂ ਜੇਤੀ ਆਰਜਾ, ਪੜ੍ਹੀਆਂ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਜੇ ਇੰਨੇ ਗ੍ਰੰਥ ਪੜ੍ਹਨ ਤੋਂ ਬਾਅਦ ਤੇਰੇ 'ਚ ਨਿਮਰਤਾ ਨਹੀਂ ਆਈ, ਤੇਰੀ ਪੜ੍ਹਾਈ ਕਿਸੇ ਤੋਂ ਕੋਈ ਸਵਾਰ ਨਹੀਂ ਸਕੀ, ਤੇ ਕਹਿੰਦੇ ਫਿਰ ਇਹ ਝਾਕੀ ਮਾਰਦਾ ਰਹਿ ਗਿਆ। ਤੇ ਗੁਰੂ ਸਾਹਿਬ ਨੇ ਕਿਹਾ, ਸਿਰਫ ਅਰਥ ਕਰਨ ਨਾਲ ਕੋਈ ਵਿਦਵਾਨ ਨਹੀਂ, ਇਹ ਤੇਰਾ ਹੰਕਾਰ ਬੋਲਦਾ। ਤੇ ਜੇ ਗੁਰੂ ਨਾਨਕ ਦੇ ਘਰ ਦੀ ਪਰਖ ਕਰਨ ਆਇਆ, ਮੈਂ ਜੇ ਅਰਥ ਕਰ ਵੀ ਦਿੱਤੇ ਨੇ, ਤੂੰ ਕਹਿ ਦੇਣਾ ਭਾਈ ਅਮੀਰ ਘਰ ਵਿੱਚ ਪੈਦਾ ਹੋਏ ਨੇ, ਹੋ ਸਕਦਾ ਕਿਸੇ ਪੰਡਤ ਕੋਲੋਂ ਇਹਨਾਂ ਕਲਾਸ ਲਈ ਹੋਵੇ, ਪੜ੍ਹਿਆ ਹੋਵੇ, ਗੀਤਾ ਦੇ ਅਰਥ ਸਿੱਖੇ ਹੋਣਗੇ। ਜੇ ਗੁਰੂ ਨਾਨਕ ਦੇ ਘਰ ਦੀ ਰਹਿਮਤਾਂ ਵੇਖਣੀ ਚਾਹੁੰਦਾ ਤੇ ਕੋਈ ਬੰਦਾ ਲੈ ਕੇ ਤੇਰੇ ਸਾਹਮਣੇ ਅਰਥ ਕਰੇਗਾ ਉਹ। ਹੁਣ ਪੰਡਤ ਲਾਲ ਚੰਦ ਨੇ ਇੱਕ ਹੋਰ ਚਾਲ ਚਲੀ।
ਇੱਕ ਛੱਜੂ ਨਾਮ ਦੇ ਝਿਓਰ ਨੂੰ ਲੈ ਕੇ ਆਏ, ਜਿਸ ਨੂੰ ਲੋਕ ਕਹਿੰਦੇ ਨੀਵੀਂ ਜ਼ਾਤ ਵਾਲਾ ਹੈ, ਇਹ ਧਰਮ ਕਰਮ ਨਹੀਂ ਕਰ ਸਕਦਾ, ਇਹ ਪੂਜਾ। ਤੁਸੀਂ ਮਨੂ ਸਿਮਰਤੀ ਪੜ੍ਹੋ ਨਾ, ਉਹਤੇ ਲਿਖਿਆ ਹੋਇਆ ਪਰ ਜਿਹੜਾ ਨੀਵੀਂ ਜ਼ਾਤ ਵਾਲਾ ਹੈ ਉਸ ਨੂੰ ਹਵਨ ਤੋਂ ਬਚੀ ਸਮੱਗਰੀ ਨਹੀਂ ਦੇਣੀ ਕਦੇ। ਉਸ ਨੂੰ ਉਹ ਅਗਰ ਪੈਸੇ ਜੋੜ ਕੇ ਅਮੀਰ ਹੋ ਜਾਏਗਾ, ਉਹਨੂੰ ਪੈਸੇ ਜੋੜਨਾ ਦਿੱਤੇ ਜਾਣ, ਉਹ ਗਰੀਬ ਦਾ ਗਰੀਬ ਹਮੇਸ਼ਾ ਰਵੇ, ਉਹ ਪੈਰ ਜੁੱਤੀ ਨਹੀਂ ਪਾ ਸਕਦਾ। ਇੱਥੋਂ ਤੱਕ ਲਿਖਿਆ ਵੀ ਜਦੋਂ ਉਹ ਤੁਰਦਾ ਆਪਣੇ ਗਲੇ ਘੰਟੀ ਪਾ ਕੇ ਤੁਰੇ ਤਾਂ ਕਿ ਜੋ ਸਾਹਮਣੇ ਉੱਚ ਜ਼ਾਤ ਵਾਲਾ ਜਾਏ ਉਹ ਸਾਈਡ ਹੋ ਜਾਏ, ਕਿਤੇ ਪਰਛਾਵਾਂ ਨਾ ਪੈ ਜਾਏ ਉਸ ਦੇ। ਐਸਾ ਲਿਖਿਆ ਹੋਇਆ। ਹੁਣ ਜਿਸ ਬੰਦੇ ਨੇ ਕਦੇ ਪਾਠ ਸੁਣਿਆ ਹੀ ਨਹੀਂ, ਕਦੇ ਮੂੰਹ 'ਚ ਬੋਲਿਆ ਹੀ ਨਹੀਂ, ਔਰ ਕਈ ਇਤਿਹਾਸ ਲਿਖਦੇ ਉਹ ਬੰਦਾ ਉਹ ਲੈ ਕੇ ਆਏ ਜਿਹੜਾ ਗੁੰਗਾ ਵੀ ਤੇ ਬਹਿਰਾ ਵੀ ਹੈ, ਜਿਹਨੂੰ ਸੁਣਾਈ ਵੀ ਨਹੀਂ ਦਿੰਦਾ, ਜਿਹੜਾ ਬੋਲ ਵੀ ਨਹੀਂ ਸਕਦਾ, ਛੱਜੂ ਨਾਮ ਦਾ ਉਹ ਝਿਓਰ। ਜਦੋਂ ਗੁਰੂ ਸਾਹਿਬ ਦੇ ਸਾਹਮਣੇ ਲਿਆਂਦਾ ਤਾਂ ਸਾਹਿਬ ਨੂੰ ਵੇਖ ਕੇ ਨਾ ਮੁਸਕਰਾਏ ਨੇ। ਸਾਹਿਬ ਜਾਣਦੇ ਸਨ ਚਾਲ ਚਲੀ ਜਾ ਰਹੀ, ਇਸ ਕਰਕੇ ਹੈ ਵੀ ਤਾਂ ਕਿ ਗੁਰੂ ਨਾਨਕ ਦੇ ਘਰ ਨੂੰ ਹੋਲਾ ਦੱਸਿਆ ਜਾਏ। ਤੇ ਗੁਰੂ ਸਾਹਿਬ ਜੋ ਹੱਥ ਵਿੱਚ ਸੋਟੀ ਪਕੜੀ ਹੋਈ ਸੀ ਉਹਦੇ ਸਿਰ ਤੇ ਰੱਖੀ, ਕਹਿਣ ਲੱਗੇ, ਪੁਰਖਾ ਆ ਪੰਡਤ ਜੀ ਕਹਿੰਦੇ ਗੀਤਾ ਦੇ ਅਰਥ ਕਰਨੇ, ਇਹ ਸ਼ਲੋਕ ਪੜ੍ਹਨਗੇ, ਤੂੰ ਅਰਥ ਕਰਕੇ ਸਮਝਾ, ਤੂੰ ਅਰਥ ਕਰ ਰਹੇ ਨੇ। ਉਹਨੇ ਕਿਹਾ ਜੀ ਮਹਾਰਾਜ। ਜਦੋਂ ਮਹਾਰਾਜ ਦੀ ਗੱਲ ਨਾ ਹੋਈ ਨਾ, ਮੂੰਹ ਤੋਂ ਆਵਾਜ਼ ਆਈ, ਤੇ ਹੁਣ ਪੰਡਤ ਲਾਲ ਚੰਦ ਉੱਥੇ ਹੀ ਘਬਰਾ ਗਿਆ, ਇਹ ਤਾਂ ਬੰਦਾ ਗੁੰਗਾ ਸੀ, ਮੈਂ ਕਈ ਸਾਲ ਤੋਂ ਜਾਣਦਾ, ਬੋਲਿਆ ਹੀ ਨਹੀਂ ਕਦੇ, ਅੱਜ ਬੋਲਣ ਲੱਗਾ। ਤੇ ਸਾਹਿਬ ਮੁਸਕਰਾ ਕੇ ਕਹਿੰਦੇ ਕਿ ਪੰਡਤ ਜੀ ਪੜ੍ਹੋ ਸ਼ਲੋਕ ਤੁਸੀਂ ਹੁਣ। ਹੁਣ ਜਦੋਂ ਬੰਦਾ ਘਬਰਾਇਆ ਹੋਵੇ ਨਾ ਤੇ ਕਈ ਵਾਰ ਅਲਫਾਜ਼ ਮੂੰਹ ਚੋਂ ਗਲਤ ਨਿਕਲਦੇ ਨੇ, ਉਹ ਜਦੋਂ ਸ਼ਲੋਕ ਪੜ੍ਹਦਾ ਉਹ ਸ਼ਲੋਕ ਸ਼ੁੱਧ ਨਹੀਂ ਪੜ੍ਹਿਆ ਜਾਂਦਾ। ਤੇ ਛੱਜੂ ਝਿਓਰ ਕਹਿਣ ਲੱਗਾ, ਪੰਡਤ ਜੀ ਸ਼ਲੋਕ ਅਸ਼ੁੱਧ ਪੜ੍ਹ ਰਹੇ ਹੋ, ਇਹ ਸ਼ਲੋਕ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਸ਼ਲੋਕ ਹੈ। ਜਦੋਂ ਸ਼ਲੋਕ ਪੜ੍ਹਿਆ, ਹੁਣ ਪੰਡਤ ਕੁਛ ਨਾ ਬੋਲੇ, ਤੇ ਛੱਜੂ ਜਿਹੜਾ ਸੀ ਨਾ ਉਹਨੇ ਫਿਰ ਸ਼ਲੋਕ ਵੀ ਨਾਲ ਪੜ੍ਹੀ ਜਾਵੇ, ਨਾਲ ਅਰਥ ਇਉਂ ਕਿਤੇ ਬੜਾ ਵੱਡਾ ਵਿਦਵਾਨ ਹੋਵੇ ਜਿਹੜਾ ਕੋਈ। ਤੇ ਸਾਰੀ ਸੰਗਤ ਧੰਨ ਗੁਰੂ ਨਾਨਕ ਕਹਿਣਾ ਸ਼ੁਰੂ ਕਰ ਗਈ। ਤੇ ਲਾਲ ਚੰਦ ਵੀ ਹੰਕਾਰ ਟੁੱਟਿਆ ਤੇ ਗੁਰੂ ਸਾਹਿਬ ਦੇ ਚਰਨੀਆਂ ਕਿ ਡਿੱਗਾ, ਮਹਾਰਾਜ ਮੇਰਾ ਹੰਕਾਰ ਸੀ, ਮੈਂ ਸੋਚਿਆ ਮੈਂ ਵਿਦਵਾਨ ਹਾਂ, ਮੈਂਨੇ ਗ੍ਰੰਥ ਪੜ੍ਹੇ ਹੋਏ ਨੇ, ਪਰ ਅੱਜ ਮੈਨੂੰ ਲੱਗਦਾ ਕਿ ਮੈਂ ਬਿਲਕੁਲ ਨਲਾਇਕ ਜੇ, ਮੈਨੂੰ ਕੁਝ ਵੀ ਨਹੀਂ ਆਉਂਦਾ। ਤੇ ਫਿਰ ਉਹ ਛੱਜੂ ਜਿਹੜਾ ਸੀ ਨਾ ਗੁਰ ਦਾ ਸਿੱਖ ਬਣਿਆ, ਤੇ ਉਹਦੇ ਵੰਸ਼ ਵਿੱਚੋਂ ਅੱਗੇ ਜਾ ਕੇ ਭਾਈ ਧਰਮ ਸਿੰਘ ਜਿਹੜੇ ਨੇ ਪੰਜਾਂ ਪਿਆਰਿਆਂ ਜਦੋਂ ਆਏ ਨੇ, ਗੁਰੂ ਸਾਹਿਬ ਪੰਜੇ ਵਾਰ ਚੋਣ ਕਰਦੇ ਨੇ, ਧਰਮ ਸਿੰਘ ਵਿੱਚੋਂ ਉਸ ਛੱਜੂ ਦੀ ਵੰਸ਼ ਵਿੱਚੋਂ ਆਏ ਨੇ। ਗੁਰੂ ਸਾਹਿਬ ਇੱਥੋਂ ਹੁਣ ਦਿੱਲੀ ਪੁੱਜੇ, ਰਾਜਾ ਜੈ ਸਿੰਘ ਦਾ ਗੁਰੂ ਸਾਹਿਬ ਪੂਰਾ ਸਤਿਕਾਰ।